ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ, ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਇਹ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਪਸ਼ੂ ਆਪਣਾ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਠੀਕ ਠਾਕ ਹੈ, ਮੇਰਾ ਬਾਬੇ ਨਾਨਕ ਦੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਸਤੱਤਰ ਦਸ ਅਠੱਤੀ ਤੇਈ ਪਝੱਤਰ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਆਪਾਂ ਗਾਂ ਤੋਂ ਹੀ ਕਰੀਏ। ਕਿੰਨੇ ਕੁ ਦਿਨ ਹੋਏ ਜੀ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਹਫ਼ਤਾ ਕੁ ਹੋ ਗਿਆ ਜੀ ਸੂਈ ਨੂੰ, ਬੱਚਾ ਜਿਹਾ ਮਗਰੇ ਦੇ ਬੱਚਾ ਜੀ।
ਅੱਛਾ।
ਇਹਦਾ ਨਾੜੂ ਕੱਲ੍ਹ ਤੇ ਹੈਗਾ ਸੀ, ਅੱਜ ਨਹੀਂ ਜਿਹੜਾ ਹੈਗਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਵੀਰ ਜੀ ਹੁਣ ਇਸ ਟਾਈਮ ਪੰਦਰਾਂ ਲੀਟਰਾਂ ਤੋਂ ਬਾਹਰ ਹੀ ਹੋਣਾ, ਹੋ ਸਕਦਾ ਸੋਲਾਂ ਹੀ ਹੋਵੇ, ਪੰਦਰਾਂ ਦੀ ਗਰੰਟੀ ਦੇਵਾਂਗੇ।
ਠੀਕ ਹੈ, ਮਤਲਬ ਪੰਦਰਾਂ ਸੋਲਾਂ ਦੇ ਲਾਗੇ ਬੰਨੇ ਦੁੱਧ ਹੈਗਾ ਜਿਹੜਾ ਪੱਕਾ ਹੋਣਾ।
ਹਾਂਜੀ, ਹੈਗਾ ਹੈਗਾ। ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਵੀ ਵੀਹ ਲੀਟਰ ਪਹਿਲਾਂ ਨੇ ਭਰਿਆ ਜੇ, ਹੁਣ ਅੱਗੇ ਕਿਸੇ ਦੀ ਕਿਸਮਤ ਆ, ਜਿੰਨੀ ਸੇਵਾ ਕਰ ਲਏ ਕੋਈ ਚੋਲੇ।
ਅੱਛਾ।
ਮੌਸਮ ਹੁਣ ਚੰਗਾ ਆ, ਵੀਹ ਇਹੋ ਜਿਹੀ ਗਾਂ ਨੂੰ ਕੀ ਜਾਂਦਾ।
ਬਾਕੀ ਚਲੋ ਮੌਸਮ ਦੇ ਹਿਸਾਬ ਨਾਲ ਤੇ ਕੱਢਣਾ ਚਾਹੀਦਾ ਵਾ।
ਮੌਸਮ ਦੇ ਹਿਸਾਬ ਨਾਲ ਬਾਕੀ ਜਾਤ ਕਾਤ ਵਾਲੀ ਆ, ਕਿਹੜੀ ਕੋਈ ਦੇਸੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਹੁਣ ਜਿਹੜਾ ਪੰਦਰਾਂ ਸੋਲਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ ਮੌਕੇ ਤੇ।
ਠੰਡ ਬੜੀ ਆ, ਕੋਈ ਨਵਾਲੇ ਨੁਹਲੇ ਨਹੀਂ ਗੇ।
ਬਾਕੀ ਆ ਚਿਹਰਾ ਇੱਕ ਵਾਰੀ ਦੇਖ ਸਕਦੇ ਜੇ,
ਬਾਕੀ ਇਹ ਵੀ ਬਿਲਕੁਲ ਬਰੀਡ ਵਾਲੀ ਆ ਕੋਈ।
ਸੋਹਣੀ ਆ ਉਤਰਾ।
ਹਾਂਜੀ।
ਚਲੋ ਲੈ ਜਾਓ,
ਬਾਕੀ ਠੰਡੀ ਸੀਲ ਆ, ਭਾਵੇਂ ਬੱਚਾ ਛੱਡੋ ਨਾ ਛੱਡੋ, ਕੋਈ ਨਹੀਂ ਆਉਂਦੀ।
ਅੱਜ ਲੈ ਆਓ। ਬਾਕੀ ਇਹ ਆ ਵੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਮੌਸਮ ਥੋੜਾ ਠੰਡਾ ਹੋਣ ਕਰਕੇ ਨਵਾਈਆਂ ਨਹੀਂ ਆ, ਨਹੀਂ ਤੇ ਪੂਰਾ ਸੋਹਣਾ ਰੰਗ ਕੱਢਣਾ ਸੀ ਇਹਨੇ ਵੀ। ਚਿੱਟੇ ਕਲਰ ਦੀ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਉਹ ਸਰਸਾ
ਇੱਕ ਵਾਰੀ ਆਹ ਥਣ ਦੇਖ ਸਕਦੇ ਤੇ ਲਾਗੇ ਤੋਂ ਮਿਲਕ ਮੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਦੂਰ ਦੂਰ ਲੱਗਾ ਆ ਜਿਹੜਾ। ਤੇ ਕਿੰਨਾ ਫਿਰ ਇਹਦਾ ਮੁੱਲ ਵੀ ਜੀ ਰੱਖੀਏ ਆਪਾਂ?
ਮੁੱਲ ਤੇ ਵੀਰ ਜੀ ਭਾਵੇਂ ਕੋਈ ਪੈਂਹਠ ਕਰਾ ਲਏ, ਸੱਠ ਕਰਾ ਲਏ, ਜਿਹੜੀ ਦੇਣੀ ਆ ਪਚਵੰਜਾ ਹਜ਼ਾਰ ਦੀ ਗਾਂ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾਟ ਵਿੱਚੋਂ ਕਰ।
ਹਾਂਜੀ ਹਾਂਜੀ। ਛੋਟ ਛਾਟ ਉਹਦੇ ਚੋਂ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰੀ ਹਵਾਨਾ ਇਹਦਾ ਲਾਗੇ ਤੋਂ ਫਿਰ ਤੋਂ ਦੇਖ ਸਕਦੇ ਜੀ।
ਤੇ ਹੁਣ ਆ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਇੱਕ। ਬਾਕੀ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਪਿੱਠ ਪੁੜੀ ਦੀ ਵੀ ਚੰਗੀ ਆ। ਤੇ ਇਹਦੇ ਬਾਰੇ ਦੱਸੀਏ ਵੀਰ ਜੀ ਮੱਝ ਬਾਰੇ ਫਿਰ।
ਇਹ ਵੀਰ ਜੀ ਮੱਝ ਸੂਣ ਵਾਲੀ ਜੇ, ਦਿਨ ਦੋ ਚਾਰ ਖੜਦੀ ਆ, ਬਸ ਤਿਆਰ ਹੀ ਹੁਣ, ਦੋ ਲੈ ਜੇ, ਚਾਰ ਲੈ ਜੇ।
ਹਾਂ, ਬਾਕੀ ਇਹ ਆ ਵੀ ਥੱਲੇ ਚੰਗੀ ਭਰਨ ਦੀ ਆ।
ਹਾਂਜੀ।
ਤੇ ਕਿੰਨੇ ਕ ਦੁੱਧ ਵਾਲੀ ਆ ਇਹ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਸੀ ਬਾਰਾਂ ਕੁ ਲੀਟਰ ਚੋਇਆ ਵਾ, ਬਾਕੀ ਗੱਭਣ ਆ, ਕੋਈ ਆਪਣੀ ਸਮਝ ਨਾਲ ਲਿਆ, ਅਸੀਂ ਕੋਈ ਗਰੰਟੀ ਨਹੀਂ ਦਿੰਦੇ। ਇੰਨਾ ਕੁ ਰਮਾਨ ਨਾਲ ਦੇਈ ਜਾਊਗੀ, ਵੱਡੇ ਪੱਲੇ ਦੀ ਮੱਝ ਆ।
ਆ ਇਹ ਇੱਕ ਭਾਰੇ ਪੱਲੇ ਦੀ ਆ। ਚਲੋ ਖੋਲੋ ਹਾਂ ਫਿਰ, ਤੋਰੀਏ ਇਹਨੂੰ।
ਹਾਂਜੀ। ਬਾਕੀ ਸਿੰਘ ਸੰਗ ਛੋਟਾ ਆ।
ਇਹ ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲ। ਲੈ ਜਾ। ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਪੈ ਜਾਂਦਾ, ਥੋੜਾ ਡਰ ਜੇ ਗਈ ਆ ਸਾਡੇ ਕੋਲੋਂ। ਕਈ ਵਾਰੀ ਪਸ਼ੂ ਘਰਾਂ ਚੋਂ ਬਾਹਰ ਕੱਢੇ ਨਹੀਂ ਹੁੰਦੇ ਤੇ ਬਾਹਰਲੇ ਬੰਦੇ ਤੋਂ ਡਰ ਜਾਂਦੀਆਂ ਫਿਰ।
ਉਦਾਂ ਕੁਛ ਨਹੀਂ ਆਂਦੀ, ਭਾਈ ਦਾ ਥੱਲੇ ਬੈਠੇ ਰਹੋ ਇਹਦੇ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ।
ਉਦਾਂ ਡਰਦੀ ਆ ਕੈਮਰੇ ਤੋਂ, ਉਦਾਂ ਭਾਈ ਦਾ ਥੱਲੇ ਬੈਠੇ ਰਹੋ, ਆਂਦੀ ਕੁਛ ਨਹੀਂ ਯਾਰ।
ਅੱਛਾ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਢਿੱਲੀ ਬੜੀ ਆ ਉਦਾਂ।
ਠੀਕ ਆ।
ਹਾਂਜੀ।
ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਭਾਵੇਂ ਕੋਈ ਸੱਤਰ ਕਰਾ ਲੇ, ਪਝੱਤਰ ਕਰਾ ਲੇ, ਪੈਂਹਠ ਹਜ਼ਾਰ ਚ ਮਾਣ ਤਾਣ ਕਰ ਦਾਂਗੇ ਕੋਈ ਥੋੜ੍ਹਾ ਬਹੁਤ।
ਅੱਛਾ, ਇਹਦਾ ਪੈਂਹਠ ਹਜ਼ਾਰ ਚੋਂ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਅਜੇ ਤਿਆਰ ਹੋਣੀ ਆ, ਚੰਗੀ ਭਰੂਗੀ ਹਨਾ।
ਦਿਨ ਦੋ ਚਾਰ ਲੈ ਜਾਣੇ ਆ, ਬਣਨੀ ਬੜੀ ਸਾਰੀ ਪਛਾਣ ਨੂੰ ਆ।
ਠੀਕ ਹੈ ਜੀ,
ਜੇ ਜੱਸ ਨੂੰ ਕਰਨੀ ਆ ਤੇ ਜਿੰਨੇ ਦੀ ਕਹੋ।
ਕਰ ਦਿਓ ਜੱਸ ਨੂੰ ਬਿਲਕੁਲ ਹੀ।
ਬਾਹਠ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਉਹਦੇ ਚ ਥੋੜ੍ਹੀ ਹੋਣੀ।
ਅੱਛਾ, ਬਾਹਠ ਹਜ਼ਾਰ ਚੋਂ ਛੋਟ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ ਵੀਰ ਜੀ। ਬਾਕੀ ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਚੁਆਈ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ। ਬਿਲਕੁਲ ਜੀ।
ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।